ਦੋਸਤੋ, ਮੈਂ ਹਾਂ ਆਪ ਦਾ ਦੋਸਤ ਮਨਜੀਤ। ਅੱਜ ਆਪਾਂ ਗੱਲ ਕਰਾਂਗੇ ਬੜੀ ਹੀ ਕਾਮਨ ਗੱਲ, ਗੁੱਸਾ। ਗੁੱਸਾ, ਕ੍ਰੋਧ, ਇਹ ਉਹ ਅੱਗ ਹੈ ਜੋ ਸਾਨੂੰ ਅੰਦਰੋਂ ਅੰਦਰ ਹੀ ਸਾੜੀ ਜਾਂਦੀ ਹੈ। ਤੁਸੀਂ ਵੀ ਮਹਿਸੂਸ ਕੀਤਾ ਹੋਣਾ ਕਿ ਇੱਕ ਮਿੰਟ ਵਿੱਚ ਖੁਸ਼, ਅਗਲੇ ਪਲ ਵਿੱਚ ਸਭ ਕੁਝ ਹੱਥੋਂ ਬਾਹਰ, ਜਿਵੇਂ ਕੋਈ ਬੰਬ ਫਟ ਗਿਆ ਹੋਵੇ। ਇਹ ਗੁੱਸਾ ਹੈ ਕੀ? ਇਹ ਸਾਡੇ ਦਿਮਾਗ ਦਾ ਉਹ ਸਵਿੱਚ ਹੈ, ਇਹ ਜੇ ਔਨ ਹੋ ਜਾਂਦਾ ਨਾ, ਸਭ ਕੁਝ ਹੱਥੋਂ ਬਾਹਰ ਨਿਕਲ ਜਾਂਦਾ ਹੈ। ਗੁੱਸਾ ਉਦੋਂ ਆਉਂਦਾ ਜਦੋਂ ਅਸੀਂ ਸਭ ਤੋਂ ਪਹਿਲਾਂ ਕੀ ਕਰਦੇ ਹਾਂ? ਬੋਲਦੇ ਹਾਂ। ਔਰ ਗੁੱਸਾ ਆਉਂਦਾ ਜਦੋਂ, ਫਿਰ ਕੀ ਹੁੰਦਾ? ਬੋਲੀ ਤੁਰੇ ਜਾਂਦੇ ਹਾਂ, ਬੋਲੀ ਤੁਰੇ ਜਾਂਦੇ ਹਾਂ, ਕੌੜੇ ਸ਼ਬਦ ਬੋਲਦੇ ਹਾਂ, ਕੌੜੇ ਸ਼ਬਦ ਬੋਲਦੇ ਹਾਂ। ਯਾਦ ਰੱਖਿਓ, ਗੁੱਸੇ ਵਿੱਚ ਬੋਲਿਆ ਹੋਇਆ ਇੱਕ ਇੱਕ ਸ਼ਬਦ ਦਿਲ 'ਤੇ ਲੱਗਿਆ ਉਹ ਜ਼ਖਮ ਹੈ ਜੋ ਦੂਸਰੇ ਨੂੰ ਹਮੇਸ਼ਾ ਹਮੇਸ਼ਾ ਲਈ ਯਾਦ ਰਹਿੰਦਾ ਹੈ। ਗੁੱਸਾ ਰਿਸ਼ਤੇ ਤੋੜਦਾ ਹੈ, ਗੁੱਸਾ ਖਤਮ ਕਰ ਦਿੰਦਾ ਹੈ ਰਿਸ਼ਤਿਆਂ ਨੂੰ, ਸਿਹਤ ਖਰਾਬ ਕਰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ, ਕਾਮ ਕ੍ਰੋਧ ਜੀਆ ਮੈਂ ਚੋਟ। ਇਹ ਸਾਡੀ ਆਤਮਾ ਲਈ ਬਹੁਤ ਵੱਡੀ ਚੋਟ ਹੈ। ਉਹ ਗੁੱਸੇ ਨੂੰ ਪਛਾਣੋ, Identify it, identify the triggers. ਇਹ ਗੁੱਸਾ ਆਉਂਦਾ ਕਿਉਂ ਹੈ? ਜ਼ਿਆਦਾਤਰ ਜਦੋਂ ਚੀਜ਼ਾਂ ਸਾਡੀ ਮਰਜ਼ੀ ਅਨੁਸਾਰ ਨਹੀਂ ਹੁੰਦੀਆਂ, ਕਿਸੇ ਨੇ ਸਾਡੀ ਗੱਲ ਨਹੀਂ ਮੰਨੀ, ਟ੍ਰੈਫਿਕ ਜਾਮ ਹੋ ਗਿਆ, ਫੋਨ 'ਤੇ ਜਵਾਬ ਨਹੀਂ ਮਿਲੀ, ਘਰ ਵਾਲੀ ਨੇ ਉਹ ਨਹੀਂ ਕੀਤਾ ਜੋ ਤੁਸੀਂ ਚਾਹੁੰਦੇ ਸੀ, ਔਰ ਘਰ ਵਾਲੇ ਨੇ ਉਹ ਨਹੀਂ ਕੀਤਾ ਜੋ ਉਹ ਪਸੰਦ ਕਰਦੇ ਸੀ। ਗੁੱਸਾ ਅਸਲ ਵਿੱਚ ਦੋ ਚੀਜ਼ਾਂ ਦਾ ਬੜਾ ਪਿਆਰਾ ਮਿਸ਼ਰਣ ਹੈ। ਇਹ ਗੱਲ ਹੈ ਫਰਸਟ੍ਰੇਸ਼ਨ, ਜਦੋਂ ਅਸੀਂ ਚਾਹੁੰਦੇ ਹਾਂ ਕਿ ਕੋਈ ਚੀਜ਼ ਬਦਲੇ ਪਰ ਉਹ ਬਦਲ ਨਹੀਂ ਰਹੀ। ਦੂਜਾ ਡਰ, ਕਿਸੇ ਚੀਜ਼ ਦੇ ਖੋ ਜਾਣ ਦਾ ਡਰ ਜਾਂ ਸਤਿਕਾਰ ਦੇ ਖੋ ਜਾਣ ਦਾ ਡਰ, ਜਾਂ ਵੀ ਮੇਰੀ ਇਨਸਲਟ ਨਾ ਹੋ ਜਾਏ ਪਬਲਿਕ 'ਚ, ਤੋਂ ਪਹਿਲਾਂ ਹੀ ਕਿ ਕੁਛ ਕਹੇ ਆਪਣੇ ਆਪ ਨੂੰ ਐਂ ਚਾੜ੍ਹ ਦਿਓ ਉੱਤੇ ਗੱਡੀ ਦੇ। ਹੁਣ ਨੋਟ ਕਰ ਲਵੋ ਬੜੇ ਸਿੰਪਲ ਤਿੰਨ ਤਰੀਕੇ ਇਸ ਬਿਮਾਰੀ ਨੂੰ ਕੰਟਰੋਲ ਕਰਨ ਦੇ। ਇਹ ਜਦੋਂ ਸਵਿਚ ਇਹਨੂੰ ਆਫ ਕਿਵੇਂ ਕਰਨਾ ਚਾਹੀਦਾ, 10 ਸਕਿੰਟ ਦਾ ਰੂਲ ਸਾਰੇ ਵਰਲਡ 'ਚ ਮਸ਼ਹੂਰ ਹੈ ਕਿ ਕੋਈ ਵੀ ਇਹੋ ਜਿਹੀ ਗੱਲ ਕਰਨ ਤੋਂ ਪਹਿਲਾਂ ਜਦੋਂ ਗੁੱਸਾ ਆਉਣ ਲੱਗੇ ਨਾ, 1, 2, 3, 4, ਆਰਾਮ ਦੇ ਨਾਲ, ਕੋਈ ਕਾਹਲੀ ਨਹੀਂ, 10 ਸੈਕਿੰਡ ਤੁਸੀਂ ਸਮਾਂ ਦੇ ਕੇ ਗਿਣ ਲਵੋ, ਪਾਣੀ ਪੀ ਲਵੋ, ਵੱਡਾ ਗਲਾਸ ਭਰ ਕੇ ਠੰਡੇ ਪਾਣੀ ਦਾ ਆਰਾਮ ਦੇ ਨਾਲ ਪਾਣੀ ਪੀਓ। ਉਸ ਤੋਂ ਬਾਅਦ ਤੁਸੀਂ ਦੇਖੋਗੇ ਸ਼ਾਂਤੀ ਆ ਰਹੀ ਹੈ। ਜਾਂ ਫਿਰ ਜੇ ਬਹੁਤ ਜ਼ਿਆਦਾ ਗੁੱਸੇ ਵਾਲੀ ਗੱਲ ਹੈ ਤਾਂ ਤੁਸੀਂ ਬਾਹਰ ਨਿਕਲ ਜਾਓ। ਮੇਰਾ ਇੱਕ ਦੋਸਤ ਹੈ, ਉਹ ਇਸੇ ਤਰ੍ਹਾਂ ਹੀ ਕਰਦਾ, ਉਹ ਬਾਹਰ ਚਲਾ ਜਾਂਦਾ ਅਤੇ ਕਮਰੇ ਤੋਂ ਬਾਹਰ ਨਿਕਲ ਜਾਂਦਾ, 5-10 ਮਿੰਟ ਲਈ ਵਾਕ ਕਰਦਾ, ਠੰਡੇ ਸਾਹ ਲੈਂਦਾ, ਫਿਰ ਉਸ ਤੋਂ ਬਾਅਦ ਉਹਨੂੰ ਜਵਾਬ ਦੇਣ ਦੀ ਕੋਈ ਲੋੜ ਹੀ ਨਹੀਂ ਪੈ ਜਾਂਦੀ। ਅਤੇ ਮੇਰਾ ਅਖੀਰਲਾ ਸੰਦੇਸ਼ ਨੋਟ ਕਰ ਲਓ, ਯਾਦ ਰੱਖਿਓ, ਜਿਹੜਾ ਇਨਸਾਨ ਆਪਣੇ ਗੁੱਸੇ ਨੂੰ ਕਾਬੂ ਕਰਦਾ, ਉਸ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਜੰਗਾਂ ਬਿਨਾਂ ਲੜੇ ਹੀ ਜਿੱਤ ਜਾਂਦਾ। ਇਹ ਮੁਫਤ ਦੀ ਜ਼ਹਿਰ ਹੈ ਜੋ ਤੁਸੀਂ ਦੂਜਿਆਂ ਨੂੰ ਦੇਣ ਲਈ ਪੀਂਦੇ ਹੋ, ਇਹ ਬੰਦ ਕਰੋ। ਖੁਸ਼ ਰਹੋ, ਸ਼ਾਂਤ ਰਹੋ, ਇੰਜੋਏ ਕਰੋ। ਇਹ ਲਾਈਫ ਬਣੀ ਇੰਜੋਏ ਕਰਨ ਲਈ ਹੈ। ਤਰ੍ਹਾਂ ਤਰ੍ਹਾਂ ਦੇ ਲੋਕ ਮਿਲਣਗੇ ਤੁਹਾਨੂੰ, ਦੇਖੋ ਆਪਣੇ ਸੰਸਾਰ ਤੁਹਾਨੂੰ ਕਿਵੇਂ ਫਿੱਟ ਬਹਿੰਦੇ ਨੇ। ਜੇ ਗੱਲ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਔਰ ਸਬਸਕ੍ਰਾਈਬ ਵੀ ਕਰ ਦਿਓ। ਤੁਸੀਂ ਆਪਣੇ ਗੁੱਸੇ ਨੂੰ ਕਿਵੇਂ ਕੰਟਰੋਲ ਕਰਦੇ ਹੋ, ਮੈਨੂੰ ਜ਼ਰਾ ਇੱਕ ਨੋਟ ਲਿਖ ਕੇ ਭੇਜੋਗੇ? ਮੈਂ ਇੰਤਜ਼ਾਰ ਕਰਾਂਗਾ।